ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਆਪਣਾ katha vichar ਦਾ ਵਿਸ਼ਾ ਹੈ ਕਿ vaisakhi ਵਾਲੇ ਦਿਨ ਸਭ ਤੋਂ ਪਹਿਲਾਂ ਕਿਹੜੀ ਚੀਜ਼ ਖਾਣੀ ਚਾਹੀਦੀ ਹੈ। ਇਸ ਲਈ ਤੁਸੀਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਵਿਸਾਖੀ ਦਾ ਸਿੱਖ ਇਤਿਹਾਸ ਵਿੱਚ ਬਹੁਤ ਵੱਡਾ ਮਹੱਤਵ ਹੈ। ਅੱਜ ਦੇ ਦਿਨ ਸਿੱਖ ਨੂੰ ਸਿੰਘ ਦਾ ਰੂਪ ਦਾਨ ਕੀਤਾ ਸੀ ਗੁਰੂ ਪਾਤਸ਼ਾਹ ਜੀ ਨੇ, ਸੰਤ ਸਿਪਾਹੀ ਬਣਾਇਆ ਸੀ। ਇਸ ਲਈ ਜੋ ਪਵਿੱਤਰ ਸਥਾਨ ਚੁਣਿਆ ਸੀ ਉਹ ਅਨੰਦਪੁਰ ਸਾਹਿਬ ਦੀ ਨਗਰੀ ਸੀ। ਇਸ ਬਾਰੇ ਆਪਾਂ ਸਭ ਬੜੀ ਖੂਬੀ ਨਾਲ ਜਾਣਦੇ ਹਾਂ। ਇਸ ਦਿਨ ਸਭ ਤੋਂ ਪਹਿਲਾ ਕੰਮ ਤਾਂ ਅੰਮ੍ਰਿਤ ਵੇਲੇ ਉੱਠਣਾ ਹੀ ਹੈ, ਇਸ਼ਨਾਨ ਕਰਨਾ, ਜਿਵੇਂ ਕਿ ਸੰਗਤ ਜੀ ਰੋਜ਼ ਕਰਦੇ ਹਾਂ। ਨਿਤਨੇਮ ਕਰਨ ਤੋਂ ਬਾਅਦ ਵਾਹਿਗੁਰੂ ਵਾਹਿਗੁਰੂ ਜ਼ਰੂਰ ਕਰੋ, ਅਰਦਾਸ ਇਸ ਦਿਨ ਜ਼ਰੂਰ ਕਰੋ। ਗੁਰੂ ਘਰ ਸੰਗਤ ਜੀ ਜ਼ਰੂਰ ਜਾਓ, ਮੱਥਾ ਟੇਕ ਪਰਮਾਤਮਾ ਤੋਂ ਮਿਹਰ ਲਵੋ। ਅੱਜ ਦਾ ਆਪਣਾ ਵਿਸ਼ਾ ਹੈ ਨਾ ਵੀ ਇਸ ਦਿਨ ਸਭ ਤੋਂ ਪਹਿਲੀ ਚੀਜ਼ ਕਿਹੜੀ ਖਾਣੀ ਚਾਹੀਦੀ ਹੈ। ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰਦੇ ਹਾਂ, ਉਦੋਂ ਆਪਾਂ ਜਲ ਸਾਰੇ ਜਣੇ ਛਕਦੇ ਹਾਂ, ਜੋ ਛਕਦੇ ਨੇ ਜਾਂ ਇਸ ਦਿਨ ਜਿਹਨੇ ਨਹੀਂ ਛਕਿਆ, ਉਸ ਤੋਂ ਬਾਅਦ ਗੁਰੂ ਘਰ ਜਾ ਕੇ ਮੱਥਾ ਟੇਕ ਦੇਗ ਜ਼ਰੂਰ ਛਕਣੀ ਹੈ। ਆਪਣੇ ਵਿੱਚੋਂ ਬਹੁਤ ਜਣੇ ਘੋਲੋਂ ਕਰ ਜਾਂਦੇ ਆ, ਕਈ ਦੇਗ ਲੈਣ ਤੋਂ ਪਹਿਲਾਂ ਹੀ ਵਾਪਸ ਪਰਤ ਆਉਂਦੇ ਨੇ। ਇਹ ਆਪਣੀ ਕੋਸ਼ਿਸ਼ ਜ਼ਰੂਰ ਹੋਵੇ, ਹੋਰ ਕੁਝ ਖਾਈਏ ਨਾ ਖਾਈਏ, vaisakhi ਵਾਲੇ ਦਿਨ ਸੱਚੇ ਪਾਤਸ਼ਾਹ ਜੀ ਦੀ ਦੇਗ ਜ਼ਰੂਰ ਛਕਣੀ ਹੈ। ਜਦੋਂ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਦੇਗ ਪਈ ਹੁੰਦੀ ਹੈ, ਉਦੋਂ ਜਦੋਂ ਨਿਰੰਤਰ ਪਾਠ ਚੱਲਦੇ ਨੇ, ਉਸ ਸਭ ਦਾ ਪ੍ਰਭਾਵ ਹੁੰਦਾ ਹੈ। ਵਾਹਿਗੁਰੂ ਜੀ ਨਾਲ ਪ੍ਰੇਮ ਕਰਨ ਵਾਲੀ ਸੰਗਤ ਇਸ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਦੇਗ ਵਿੱਚ ਬਹੁਤ ਤਾਕਤ ਹੁੰਦੀ ਹੈ ਤੇ ਬਹੁਤ ਹੀ ਅਸਰਦਾਰ ਹੁੰਦੀ ਹੈ। ਅੱਗੇ ਪਿੱਛੇ ਭਾਵੇਂ ਆਪਾਂ ਕਾਹਲੀ ਨਾਲ ਨਿਕਲ ਆਉਂਦੇ ਹਾਂ, ਪਰ vaisakhi ਵਾਲੇ ਦਿਨ ਦੇਗ ਲਏ ਬਿਨਾਂ ਘਰ ਨਹੀਂ ਪਰਤਣਾ। ਦੇਗ ਲੈ ਕੇ ਛਕ ਕੇ ਫੇਰ ਹੀ ਆਓ, ਪਰਮਾਤਮਾ ਤੁਹਾਡੀ ਝੋਲੀ ਮਿਹਰ ਨਾਲ ਭਰ ਦੇਣਗੇ।